ਗੁਰਸਿਮਰਨ ਸਿੰਘ ਮੰਡ ਨੇ ਘੰਟਾ ਘਰ ਬਾਹਰ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਮੈਂ ਦੀਪਿਕਾ ਲੂਥਰਾ ਨਾਲ ਮੁਲਾਕਾਤ ਕਰਨ ਲਈ ਪਹੁੰਚਿਆ ਸੀ, ਪਰ ਉਸ ਦੇ ਪਰਿਵਾਰ ਨੇ ਸਾਡਾ ਫੋਨ ਨਹੀਂ ਚੁੱਕਿਆ। ਮੰਡ ਨੇ ਕਿਹਾ ਕਿ ਪਰਿਵਾਰ ਡਰਿਆ ਹੋਇਆ ਹੈ। ਉੱਥੇ ਹੀ ਦੀਪਿਕਾ ਲੂਥਰਾ ਨੂੰ ਪੁਲਿਸ ਵੱਲੋਂ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਦੋ ਪੁਲਿਸ ਅਧਿਕਾਰੀ ਦੀਪਿਕਾ ਲੂਥਰਾ ਦੇ ਸੁਰੱਖਿਆ ਲਈ ਤੈਨਾਤ ਕੀਤੇ ਗਏ ਹਨ। ਉਹਨਾਂ ਨੇ ਕਿਹਾ ਕਿ ਧੋਖੇ ਨਾਲ ਕਮਲ ਕੌਰ ਭਾਬੀ ਨੂੰ ਮਾਰਿਆ ਗਿਆ ਹੈ। ਉਹਨਾਂ ਕਿਹਾ ਕਿ ਅਮ੍ਰਿਤਪਾਲ ਮਹਿਰੋਂ ਅੱਤਵਾਦੀ ਹੈ। ਅਮ੍ਰਿਤਪਾਲ ਬਾਰੇ ਪੁੱਛੇ ਜਾਣ ਤੇ ਉਹਨਾਂ ਕਿਹਾ ਕਿ ਉਹਨਾਂ ਜੋ ਵੀ ਕੀਤਾ ਹੈ ਗਲਤ ਸੀ। ਜੇਕਰ ਕੋਈ ਗਰੀਬ ਹੈ ਤਾਂ ਉਸ ਨੂੰ ਵਿੱਤੀ ਸਹਾਇਤਾ ਦੇਣੀ ਚਾਹੀਦੀ ਹੈ। ਜੇਕਰ ਉਹ ਸੋਸ਼ਲ ਮੀਡੀਆ ਤੇ ਕੁਝ ਗਲਤ ਕਰ ਰਹੇ ਹਨ, ਉਸ ਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ ਹੈ, ਪਰ ਕਿਸੇ ਨੂੰ ਮਾਰਨਾ ਜਾਇਜ਼ ਨਹੀਂ ਹੈ। ਸਾਨੂੰ ਕਾਨੂੰਨ ਅਨੁਸਾਰ ਕਾਰਵਾਈ ਕਰਨੀ ਚਾਹੀਦੀ ਹੈ ਤੇ ਅਮ੍ਰਿਤਪਾਲ ਮਹਿਰ ਬਾਣੇ ਨੂੰ ਬਦਨਾਮ ਕਰ ਰਿਹਾ ਹੈ। AV Punjab News ਦੀ ਖਾਸ ਰਿਪੋਰਟ।
ਪਰਿਵਾਰ ਨੇ ਫੋਨ ਨਹੀਂ ਚੱਕਿਆ, ਸਹਿਮੇ ਹੋਏ ਆ। ਅਸੀਂ ਪਰਿਵਾਰ ਦੇ ਨਾਲ ਅੱਜ ਵੀ ਖੜੇ ਆ, ਕੱਲ੍ਹ ਵੀ ਖੜੇ ਆ, ਚਾਹੇ ਕਮਲ ਕੌਰ ਭਾਬੀ ਆ, ਉਹਦੇ ਨਾਲ ਖੜੇ ਆ। ਲੇਕਿਨ ਜਿਹੜੀਆਂ ਹਰਕਤਾਂ ਮਾੜੀਆਂ ਚੱਲਦੀਆਂ, ਪੁਰਾਣਾ ਅੱਤਵਾਦੀ ਟਾਈਮ ਨਾ ਲਿਆਓ, ਨਹੀਂ ਪੁਲਿਸ ਨੇ ਤੁਹਾਡਾ ਇਨਕਾਊਂਟਰ ਕਰ ਦੂਗੀ। ਪੰਜਾਹ ਜਾਂ ਪੰਜਾਹ ਹਜ਼ਾਰ ਰੁਪਏ ਮਹੀਨਾ ਦਿੰਦਾ ਉਹਨਾਂ ਨੂੰ ਤੇ ਗਰੀਬ ਦੀ ਮਦਦ ਕੀਤੀ ਉਹਨੇ ਕਦੇ? ਜਿਹੜੇ ਜਿਹੜੇ ਵੂਮਨ ਸੈੱਲ ਚ ਕੇਸ ਚੱਲਦੇ ਆ, ਉਹ ਗੱਲਾਂ ਕੀਤੀਆਂ ਉਹਨੇ ਵੀ ਤੁਹਾਡਾ ਮੈਂ ਕੰਪਰੋਮਾਈਜ਼ ਕਰਾ ਦਿੰਦਾ? ਮਹੀਨਾ ਡੇਢ ਮਹੀਨਾ ਸ਼ਾਦੀ ਤਾਂ ਚੱਲਦੀ ਆ, ਉਦੋਂ ਟੁੱਟ ਜਾਂਦੀ ਆ। ਵੂਮਨ ਸੈੱਲ ਜਾਂਦਾ ਉਹ, ਉੱਥੇ ਕੋਈ ਗਿਆ ਕਦੇ ਫੇਰ?
ਮਿਲਣ ਵਾਸਤੇ ਆਏ ਸੀ ਪਰਿਵਾਰ ਨੂੰ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ, ਕੁਝ ਪ੍ਰਸ਼ਾਸਨ ਨੇ ਵੀ ਵੀ ਕਿਹਾ ਵੀ ਥੋੜਾ ਲਾਅ ਐਂਡ ਆਰਡਰ ਮਜ਼ਬੂਤ ਰੱਖਣਾ ਆਪਾਂ ਨੇ, ਤੇ ਪ੍ਰਸ਼ਾਸਨ ਫੋਨ ਵੀ ਨਹੀਂ ਚੱਕ ਰਿਹਾ। ਅਸੀਂ ਬਿਨਾਂ ਫੋਨ ਚੱਕੇ ਆਪਾਂ ਜਾ ਵੀ ਨਹੀਂ ਸਕਦੇ, ਕਿਉਂਕਿ ਪ੍ਰਸ਼ਾਸਨ ਦੇ ਕਹਿਣ ਮੁਤਾਬਕ ਡਰਿਆ ਹੋਇਆ ਉਹ, ਅੱਤਵਾਦੀਆਂ ਤੋਂ ਧਮਕੀਆਂ ਆ ਰਹੀਆਂ ਨੇ। ਮੈਂ ਅੱਤਵਾਦੀਆਂ ਦੀ ਧਮਕੀਆਂ ਡਰਨ ਦੀ ਲੋੜ ਨਹੀਂ, ਪ੍ਰਸ਼ਾਸਨ ਤੁਹਾਡੇ ਨਾਲ ਖੜਾ ਵਾ। ਅੱਜ ਦੋ ਹਜ਼ਾਰ ਪੱਚੀ ਦਾ ਪ੍ਰਸ਼ਾਸਨ ਹੈ ਇਹ। ਪ੍ਰਸ਼ਾਸਨ ਛਾਲਾਂ ਚਕਾ ਦੂ, ਲੱਤਾਂ 'ਚ ਗੋਲੀਆਂ ਪੈਂਦੀਆਂ ਨੇ ਗੈਂਗਸਟਰਾਂ ਦੇ ਰੋਜ਼। ਗੈਂਗ- ਪ੍ਰਸ਼ਾਸਨ ਦੇ ਸਾਹਮਣੇ ਕੋਈ ਖੰਘ ਕੇ ਦਿਖਾ ਦੇਵੇ ਜਾਂ ਮੇਰੇ ਸਾਹਮਣੇ ਗੁਰ- ਗੁਰਸਿਮਰਨ ਸਿੰਘ ਮੰਡ ਦੇ ਅੱਤਵਾਦੀ ਬੱਬਰ ਖਾਲਸਾ ਜਿਹੜੇ ਮੇਲਾ ਕਰਦੇ ਪਏ ਆ, ਤੁਸੀਂ ਆਪਣਾ ਪੇਸ਼ ਹੋਵੋ। ਬੱਬਰ ਖਾਲਸਾ ਚਾਚਾ ਵਧਾਵਾ ਜਿਹੜਾ ਪਾਕਿਸਤਾਨ ਬੈਠਾ, ਉਹ ਆਪ ਤਾਂ ਖੁਦ ਲੁਕਿਆ ਹੋਇਆ, ਉਹ ਉਹ ਆਪ ਤਾਂ ਜ਼ਿੰਦਗੀ ਜੀ ਰਿਹਾ, ਮਸਾਂ ਬ- ਲੁਕ ਲੁੱਕ ਕੇ ਜ਼ਿੰਦਗੀ ਜੀ ਰਿਹਾ ਉਹ। ਇਹ ਅੱਤਵਾਦੀਆਂ ਦੀ ਕੋਈ ਨਹੀਂ ਚੱਲਣੀ, ਨਾ ਖਾਲਿਸਤਾਨੀਆਂ ਦੀ। ਇੱਥੇ ਰੈਲੀ ਰੂਲੀ ਕੱਢੀ ਜਾਂਦੇ ਸੀ। ਪਵਿੱਤਰ ਨਗਰੀ ਆ, ਇੱਥੇ ਹਿੰਦੂ ਵੀ ਰਹੂਗਾ ਪੰਜਾਬ 'ਚ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ, ਜੈਨੀ, ਬੋਧੀ, ਪਾਰਸੀ, ਸਾਰੇ ਸਿੱਖਾਂ ਦੋ ਨਹੀਂ ਹੈ।
ਪਰ ਮੰਡ ਸਾਹਿਬ, ਉਹ ਮਹਿਰੋਂ ਕਹਿ ਰਿਹਾ ਜਿਹੜੇ ਗਲਤ ਕੰਮ ਕਰ ਰਹੇ ਮੈਂ ਉਹਨਾਂ ਨੂੰ ਗੱਡੀ ਚਾੜ੍ਹ ਰਿਹਾ ਜੀ।
ਉਹ ਮਹਿਰੋਂ ਅੱਤਵਾਦੀ ਆ, ਮਹਿਰੋਂ ਦੀ ਗੱਡੀ ਮੈਨੂੰ ਚੜਾ ਕੇ ਦਿਖਾ ਲਵੇ। ਮੈਂ ਤੁਹਾਡੇ ਚੈਨਲ ਤੇ ਕਹਿਣਾ, ਗੁਰਸਿਮਰਨ ਸਿੰਘ ਮੰਡ ਜਾਂ ਆਪਦੇ ਪਿਓ ਦਾ ਨਹੀਂ, ਜਾਓ ਆਪਦੇ ਪਿਓ ਦਾ ਨਹੀਂ। ਮਹਿਰੋਂ ਭੱਜਿਆ ਕਿਉਂ ਆ? ਮਹਿਰੋਂ ਭੱਜਿਆ ਕਿਉਂ ਆ? ਪ੍ਰਸ਼ਾਸਨ ਡਰਦਾ। ਜੇ ਮੈਂ ਕਤਲ ਕੀਤਾ, ਮੈਂ ਪੁਲਿਸ ਦੇ ਸਾਹਮਣੇ ਪੇਸ਼ ਹੋਣ ਨੂੰ ਤਿਆਰ ਆ, ਮੇਰੇ ਗੁੱਟ ਫੜ ਲਓ ਜੀ। ਜੇ ਮੈਂ ਕਤਲ ਕੀਤਾ ਹੀ, ਡਰਦਾ ਕਿਉਂ ਆ? ਉਹ ਗਿੱਦੜ ਦੀ ਔਲਾਦ ਆ ਉਹ, ਉਹ ਨਕਲੀ ਆ ਉਹ ਨਿਹੰਗ।